Hello, welcome back to my channel. ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਹੁਣ ਸਵੇਰਾ ਹੋ ਗਿਆ ਆ ਤੇ ਮੈਂ ਆਈ ਸੀ ਬੈਕਯਾਰਡ 'ਚ, ਤੇ ਬੈਕਯਾਰਡ 'ਚ ਆਪਾਂ ਤੁਹਾਨੂੰ ਦਿਖਾਉਣੇ ਆ ਹਲਵਾ ਕੱਦੂ, ਕਿਉਂਕਿ ਲਾਸਟ ਟਾਈਮ ਜਿਹੜਾ ਸੀਗਾ ਨਾ, ਇੱਕ ਕੱਦੂ ਲੱਗਾ ਸੀਗਾ, ਉਹ ਕਾਫੀ ਵੱਡਾ ਹੋ ਗਿਆ ਸੀ ਤੇ ਸਾਨੂੰ ਤੋੜਨਾ ਪਿਆ, ਤੇ ਮੇਰੇ ਕੋਲ ਉਹਦੀ ਵੀਡੀਓ ਨਹੀਂ ਬਣਾ ਹੋਈ। ਤੇ ਪਰ ਮੈਂ ਉਹ ਕੱਦੂ ਅੱਜ ਬਣਾਉਣਾ ਆ, ਉਹਦੀ ਸਬਜ਼ੀ ਬਣਾਉਣੀ ਆ ਅੱਜ। ਇਹ ਦੇਖੋ ਬਈ, ਕਿੰਨੇ ਕਿਊਟ ਲੱਗਦੇ ਆ ਨਾ। ਤੇ ਇੱਕ ਆ ਆ ਤੇ ਇੱਕ ਇੱਧਰ ਆ। ਜਿਹੜਾ ਪਹਿਲਾਂ ਵਾਲਾ ਸੀ ਉਹ ਸੀਗਾ ਲੰਬਾ ਕੱਦੂ, ਤੇ ਉਹ ਆਪਾਂ ਤੋੜ ਲਿਆ। ਤੇ ਬਸ ਸਾਡੀ ਹਲ ਜਿਹੜੀ ਆਹ ਘੀਆ ਕੱਦੂ ਦੀ ਵੇਲ ਆ, ਇਹ ਵੀ ਉੱਪਰ ਚੱਲ ਜਾ ਰਹੀ ਹੈ ਤੇ ਇੱਥੇ ਹੌਲੀ ਹੌਲੀ ਲੱਗ ਰਹੇ ਆ, ਫੁੱਲ ਲੱਗਦੇ ਆ ਪਰ ਘੀਆ ਨਹੀਂ ਲੱਗਦੇ ਹੈਗੇ। ਜੇ ਇੱਕ ਅੱਧਾ ਲੱਗਦਾ ਹੈ ਤਾਂ ਸੁੱਕ ਜਾਂਦਾ ਆ। ਤੇ ਚਲੋ ਉੱਧਰ ਆਪਣੇ ਫਲਾਵਰ ਜਿਹੜੇ ਨਾ, ਸਾਡੇ ਕੰਮ ਤੇ ਇੱਕ ਨਾ ਮੇਰੀ ਫਰੈਂਡ ਆ ਤੇ ਉਹਨਾਂ ਉਹ ਫਿਲੀਪੀਨ ਦੇ ਆ, ਤੇ ਉਹ ਆ ਜਿਹੜੇ ਫਲਾਵਰ ਆ ਨਾ, ਇਹਨਾਂ ਨੂੰ ਸਟੀਮ ਕਰਕੇ ਖਾਂਦੇ ਆ। ਤੇ ਉਹ ਕਹਿੰਦੀ Rano ਬਹੁਤ ਹੈਲਥੀ ਹੁੰਦੇ ਆ, ਡਿਲੀਸ਼ੀਅਸ ਹੁੰਦੇ ਆ। ਤੇ ਪਤਾ ਨਹੀਂ, ਮੈਂ ਕਿਹਾ ਅਸੀਂ ਤਾਂ ਉੱਦਾਂ ਖਾ ਨਹੀਂ ਸਕਦੇ ਹੈਗੇ, ਹਾਂ ਫਰਾਈਡ ਕਰਕੇ ਖਾਧੇ ਜਾ ਸਕਦੇ ਆ ਪਕੌੜਿਆਂ ਵਾਂਗੂ, ਤੇ ਆਪਾਂ ਉੱਦਾਂ ਟਰਾਈ ਕਰ ਸਕਦੇ ਆ। ਇਹ ਵੀ ਕਾਫੀ ਫੁੱਲ ਲੱਗੇ ਆ। ਆਹ ਦੇ, ਮੈਂ ਕਿਹਾ ਸਾਡੇ ਤਾਂ ਸੁੱਕ ਸੁੱਕ ਕੇ ਜਾਂਦੇ ਆ ਤੇ ਕਿੰਨੇ ਸੁੱਕ ਗਏ ਆ, ਤੇ ਇੱਦਾਂ ਅਸੀਂ ਵੇਸਟ ਕਰ ਲਈਦੇ, ਪਰ ਕਹਿੰਦੇ ਅਸੀਂ ਤੋੜ ਲਈਦੇ ਆ। ਤੇ ਇੱਧਰ ਹੋਰ ਵੀ ਆ ਦੇ ਨਾ, ਹੁਣ ਸਵੇਰਾ ਕਰਕੇ ਆ ਯੈਲੋ ਯੈਲੋ ਕਿੰਨੇ ਸੋਹਣੇ। ਉਹ ਲੈ ਲੱਗਾ ਆ ਉਹਦੇ ਰਸ ਪੀਣ ਫਲਾਵਰਸ ਚ। ਉਹ ਉਹਦੀ ਕਿੰਨੀ ਵੱਡੀ ਮੱਖੀ ਆ ਉਹ, ਇਹ ਤਾਂ ਪਿੱਛੇ ਕਹਿੰਦੇ ਪੈ ਪੈ ਜਾਂਦੀ ਹੁੰਦੀ ਆ। ਉਹ ਮੈਨੂੰ ਕਹਿੰਦਾ ਪਿੱਛੇ ਹੋ ਜਾ ਮੇਰੇ ਫਲਾਵਰਸ ਤੋਂ। ਹਾਂ ਹਾਂ ਓਕੇ। ਇਹ ਤੋਂ ਇਲਾਵਾ ਆਪਾਂ ਦਿਖਾਉਂਦੇ ਆ ਕਰੇਲੇ। ਸਾਡੇ ਕਰੇਲੇ ਤਾਂ ਹੋ ਰਹੇ ਆ। ਆ ਮਧੂਮੱਖੀ ਵੀ ਘੁੰਮਦੀ ਆ ਓਏ। ਚਲੋ, ਤੇ ਇੱਧਰ ਆਪਣੇ ਦੋ ਕਰੇਲੇ ਆ, ਇਹ ਹੌਲੀ ਹੌਲੀ ਹੋਰ ਵੱਧ ਰਹੇ ਆ। ਆਦੇ ਜਿੱਦਾਂ ਇੱਕ ਆਹ ਹੋਰ ਲੱਗਾ ਆ, ਦੋ ਤੇ ਦੋ ਆਹ ਆ, ਤੀਜਾ ਆਹ ਆ। ਕਰੇਲੇ ਤਾਂ ਸੋਹਣੇ ਲੱਗ ਲੱਗ ਰਹੇ ਆ। ਟਿੰਡੇ ਦੀ ਬੇਲ ਸਾਡੀ ਸੁੱਕ ਗਈ। ਤੇ ਤੁਸੀਂ ਇਹ ਦੇਖ ਲਓ, ਜਿਹੜੀ ਸਾਡੀ ਆਹ ਰਾਮਤੋਰੀ ਦੀ ਬੇਲ ਆ, ਇਹ ਇੱਥੇ ਕੀ ਅਟਕੀ ਹੋਈ ਆ। ਪਤਾ ਨਹੀਂ ਵਿਚਾਰੀ ਨੇ ਕਦੋਂ ਨੂੰ ਸਾਨੂੰ ਰਾਮਾ ਤੋਰੀ ਦੇਣੀ ਸ਼ੁਰੂ ਕਰਨੀ ਆ। ਇੱਕ ਵੀ ਦੇ ਦੇਵੇ ਸੀਜ਼ਨ ਦੀ ਨਾ। ਤੇ ਓਕੇ ਵੀ ਸਾਡੇ ਇਸ ਵਾਰ ਅਮਰੂਦ ਬੜੇ ਵਧੀਆ ਹੋਏ ਆ। ਸਾਡੇ ਜਿਹੜੇ ਨਾ ਆਹ ਅਨਾਰ ਆ ਉਹ ਘੱਟ ਲੱਗੇ ਇਸ ਵਾਰ, ਪਰ ਦੁਬਾਰਾ ਫੁੱਲ ਲੱਗ ਰਹੇ ਆ। ਤੇ ਆਹਦੇ ਨਾ ਦੁਬਾਰਾ ਹੋ ਰਹੇ ਆ, ਪਰ ਵਿੱਚ ਲੱਗੇ ਆ ਕਈ, ਉਹ ਉਹ ਵਿੱਚ ਲੱਗੇ ਆ ਅਨਾਰ, ਤੇ ਉੱਪਰ ਤਿੰਨ ਲੱਗੇ ਆ। ਤੇ ਆਹਦੇ ਹਲੇ ਵੀ ਹਮਿੰਗ ਬਰਡ ਦਾ ਮੈਂ ਖਾਣਾ ਉੱਥੇ ਰੱਖਿਆ ਆ, ਤੇ ਕਿਸੇ ਕਿਸੇ ਟਾਈਮ ਆਉਂਦੇ ਹੁੰਦੇ ਆ। ਤੇ ਆ ਸਾਡੀਆਂ ਭਿੰਡੀਆਂ ਜਿਹੜੀਆਂ ਦੁਬਾਰੋਂ ਪੁੰਗਰ ਗਈਆਂ ਇੱਥੇ ਥੱਲਿਓਂ, ਉੱਪਰੋਂ ਵੱਢ ਦਿੱਤੀਆਂ ਸੀਗੀਆਂ ਕਿਉਂਕਿ ਧੁੱਪ ਦਾ ਕਰਕੇ ਸੜ ਗਈਆਂ ਨਾ। ਆ ਚੱਪੜ ਕੱਦੂ, ਆ ਸਾਰੀਆਂ ਬੇਲਾਂ ਬੂਲਾਂ ਵੱਢ ਕੇ ਅਸੀਂ ਰੱਖਤੀਆਂ ਸੀਗੀਆਂ।
ਤੇ ਆਪਾਂ ਛੱਲੀ ਸਾਡੀ ਇਹ ਹਲੇ ਰੈਡੀ ਨਹੀਂ ਗੀ। ਹਾਂਜੀ ਜੀ, ਲਓ ਸਾਡਾ ਆਹ ਕੱਦੂ ਆ ਜਿਹੜਾ ਮੈਂ ਉੱਥੋਂ ਤੋੜਿਆ ਸੀਗਾ ਤੇ ਆਪਾਂ ਅੱਜ ਇਹਨੂੰ ਲੱਗੇ ਆ ਬਣਾਉਣ। ਦੇਖੋ ਕਿੰਨਾ ਪੱਕ ਚੱਲਾ ਸੀਗਾ ਤੇ ਸਾਈਜ਼ ਤਾਂ ਇਹਦਾ ਇੰਨਾ ਵੱਡਾ ਨਹੀਂ ਹੋਇਆ ਹੈਗਾ, ਬਟ ਫਿਰ ਵੀ ਆਪਾਂ ਇਹਨੂੰ ਤੋੜ ਲਿਆ ਸੀਗਾ ਤੇ ਅੱਜ ਆਪਾਂ ਇਹਦੀ ਬਣਾਉਂਦੇ ਆ ਸਬਜ਼ੀ। ਆਪਣੀ ਵੀ ਹੁਣ ਸਬਜ਼ੀ ਤਿਆਰ ਆ ਬਣਾਉਣ ਦੇ ਲਈ। ਮੈਂ ਕੱਦੂ ਕੱਟ ਲਿਆ ਸੀ ਤੇ ਪਾਣੀ ਵਿੱਚ ਸੋਕ ਕਰ ਲਿਆ ਇੱਦਾਂ। ਤੇ ਆਪਣੇ ਜਿਹੜੇ ਟਮਾਟਰ ਆ ਵੀ ਘਰ ਦੇ ਟਮਾਟਰ ਆ ਤੇ ਆ ਗੰਢੇ, ਤੇ ਆਪਾਂ ਆਹ ਸਮਾਨ ਤਿਆਰ ਕਰ ਲਿਆ ਸਾਰਾ। ਤੇ ਇੱਧਰ ਆਪਾਂ ਗੈਸ ਔਨ ਕਰ ਲਈਏ ਹੁਣ। ਤੇ ਮੈਂ ਰਾਈ ਤੇ ਜੀਰਾ ਜਿਹੜਾ ਨਾ ਦੋਨੇ ਮਿਕਸ ਕਰਕੇ ਰੱਖੇ ਆ, ਤਾਂ ਆਪਾਂ ਇੱਦਾਂ ਪਾਤੇ ਆ। ਮੈਂ ਟਮਾਟਰ ਜਿਹੜੇ ਸਾਰੇ ਪੀਸ ਲਏ ਸੀਗੇ ਤੇ ਆਪਾਂ ਇਦਾਂ ਪਾ ਲਏ। ਇਹਦੇ ਟੁਕੜੇ ਜਿਹੇ ਨੂੰ ਨਾ ਰਿੱਝਣ ਨੂੰ ਟਾਈਮ ਲੱਗ ਜਾਂਦਾ। ਤੇ ਇੱਧਰ ਆਪਾਂ ਪਿੰਕ ਯੂਜ਼ ਸਾਲਟ ਵੀ ਯੂਜ਼ ਕਰੂੰਗੇ। ਹਰੀ ਮਿਰਚ ਮੈਂ ਨਾ ਅਦਰਕ ਲਸਣ ਦੇ ਵਿੱਚ ਪੀਸ ਲਈ ਸੀਗੀ, ਤਾਂ ਆਪਾਂ ਉਹ ਹੁਣ ਲਾਲ ਨਹੀਂ ਪਾਉਂਗੇ। ਆਪਣਾ ਤੜਕਾ ਬਿਲਕੁਲ ਭੁੱਜ ਗਿਆ ਹੈ ਤੇ ਉਹਨੇ ਤੇਲ ਵੀ ਛੱਡ ਦਿੱਤਾ ਹੈ ਤੜਕੇ ਨੇ।
ਹੁਣ ਮੈਂ ਸਬਜ਼ੀ ਨੂੰ ਤੜਕਾ ਲਗਾ ਲਿਆ ਸੀਗਾ ਤਾਂ ਮੈਂ ਲੱਗੀ ਹਾਂ ਆਟਾ ਗੁੰਨਣ। ਮੈਨੂੰ ਨਾ ਇੱਕ ਮੇਰੇ ਸਬਸਕ੍ਰਾਈਬਰ ਨੇ, ਆਪਣਾ ਇੰਡੀਅਨ ਨਹੀਂ ਹੈਗਾ, ਆਪਣੇ ਜਿੱਦਾਂ ਕਿਸੇ ਹੋਰ ਕੰਟਰੀ ਤੋਂ ਆ, ਹੋਰ ਕੋਈ ਲੈਂਗੁਏਜ ਬੋਲਦੇ ਆ, ਤੇ ਉਹ ਕਹਿੰਦੀ ਸੀ ਰਾਣੋ ਜੇ ਇੱਦਾਂ ਪੋਸੀਬਲ ਆ ਵੀ ਤੂੰ ਮੈਨੂੰ ਰੋਟੀ ਕਿੱਦਾਂ ਬਣਾਈ ਦੀ ਆ ਉਹ ਦਿਖਾ ਦੇਵੇਂ। ਤਾਂ ਮੇਰਾ ਹਸਬੈਂਡ ਕਹਿੰਦੀ ਹੈਗਾ ਵਾਈਟ ਆ, ਉਹ ਫਿਲੀਪੀਨੋ ਆ, ਤੇ ਉਹ ਕਹਿੰਦੀ ਤੂੰ ਮੈਨੂੰ ਰੋਟੀ ਬਣਾਉਣਾ ਸਿਖਾ ਤੇ ਮੈਂ ਰੋਟੀ ਬਣਾ ਕੇ ਆਪਣੇ ਹਸਬੈਂਡ ਨੂੰ ਦੇਣੀ ਆ। ਕਹਿੰਦੀ ਉਹ ਕਹਿੰਦਾ ਵੀ ਮੈਂ ਜਿੱਦਾਂ ਸੁਣਿਆ ਵੀ ਜਿਹੜੀ ਫਰੈਸ਼ ਘਰ ਬਣਾਈ ਦੀ ਹੈ ਰੋਟੀ ਨਾ, ਉਹ ਜ਼ਿਆਦਾ ਵਧੀਆ ਹੁੰਦੀ ਹੈ ਤੇ ਹੈਲਥੀ ਹੁੰਦੀ ਆ। ਤੇ ਬਾਕੀ ਆਪਣੇ ਪੰਜਾਬੀ ਜਿੰਨੇ ਵੀ ਮੇਰੇ ਚੈਨਲ ਤੇ ਹੈਗੇ ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਰੋਟੀ ਕਿੱਦਾਂ ਬਣਾਈ ਦੀ ਆ, ਪਰ ਫੇਰ ਵੀ ਜੇ ਕਿਸੇ ਹੋਰ ਦੇ ਲਈ ਹੈਲਪਫੁਲ ਹੋ ਜਾਵੇ ਤੇ ਜਿਹੜੇ ਨਵੇਂ ਆਪਣੇ ਪੰਜਾਬੀ ਬੱਚੇ ਆ ਜਿਹੜੇ ਲਰਨ ਕਰਦੇ ਆ ਕਿੱਦਾਂ ਰੋਟੀ ਬਣਾਈ ਦੀ ਆ, ਹੋ ਸਕਦਾ ਉਹਨਾਂ ਲਈ ਥੋੜ੍ਹੀ ਬਹੁਤੀ ਹੈਲਪਫੁਲ ਹੋਵੇ। ਤੇ ਚਲੋ ਆਪਾਂ ਆਟਾ ਲੈ ਲਿਆ ਆ ਤੇ ਮੈਂ ਚ ਪਾ ਲਿਆ ਸੀ ਬਾਉਲ 'ਚ, ਤੇ ਆਪਾਂ ਹੁਣ ਇਹਨੂੰ ਗੁੰਨਦੇ ਆ। ਮੈਂ ਇੱਕ ਵੱਡੇ ਭਾਂਡੇ ਵਿੱਚ ਲੈ ਲਿਆ ਪਾਣੀ ਤੇ ਆਪਾਂ ਆਟਾ ਲੈ ਲਿਆ ਇੰਨਾ, ਤੇ ਹੁਣ ਮੈਂ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਨੂੰ ਆਟੇ ਨੂੰ ਗੁੰਨਣਾ ਆ। ਇੱਕਦਮ ਸਾਰਾ ਪਾਣੀ ਨਹੀਂ ਪਾਉਣਾ ਹੈਗਾ ਇਹਦੇ ਵਿੱਚ, ਨਹੀਂ ਤੇ ਸਾਰਾ ਆਟਾ ਖਰਾਬ ਹੋ ਜਾਣਾ, ਪਤਲਾ ਹੋ ਜਾਂਦਾ ਨਾ।
Coconut water.
ਹਾਂਜੀ, ਜੋਰਡਨ ਇੱਧਰ ਕੋਕੋਨਟ ਵਾਟਰ ਪੀਂਦਾ ਆ ਦੀਦੀ ਦੀ ਬੋਟਲ 'ਚ।
No, ashy bottle.
ਅੱਛਾ ਜੀ, ਇਹ ਵੀ ਇਹ ਐਸ਼ਲੀ ਦੀ ਬੋਟਲ ਆ। ਤੇ ਆਪਾਂ ਥੋੜ੍ਹਾ ਪਾਣੀ ਇੱਦਾਂ ਥੋੜ੍ਹਾ ਹੋਲ ਜਿਹਾ ਬਣਾ ਕੇ ਨਾ ਵਿੱਚ ਪਾ ਲੈਣਾ ਆ, ਤਾਂ ਆਪਾਂ ਇਹਨੂੰ ਹੌਲੀ ਹੌਲੀ ਮਿਕਸ ਕਰਨਾ ਆ।
Uh, I am big now.
ਹਾਂਜੀ, ਜੋਰਡਨ ਵੱਡਾ ਹੋ ਗਿਆ ਹੈ, ਦੱਸਦਾ ਆ।
I am, I am a big baby.
ਹਾਂਜੀ, ਜੋਰਡਨ ਵੱਡਾ ਪੁੱਤ ਬਣ ਗਿਆ ਆ। ਮੈਂ ਤੁਸੀਂ ਦੇਖਿਆ ਨਾ ਵੀ ਮੈਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰ ਰਹੀ ਹਾਂ, ਵੀ ਇੱਕਦਮ ਨਹੀਂ ਹੈਗਾ ਵੀ ਮੈਂ ਸਾਰਾ ਪਾਣੀ ਇੱਕਦਮ ਵਿੱਚ ਪਾਤਾ ਨਾ, ਨਾ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਨਾ ਆ। ਤਾਂ ਡੋ ਬਣ ਗਈ ਉਹਦੀ ਆਟੇ ਦੀ। ਤੇ ਹੁਣ ਆਪਾਂ ਇਹਨੂੰ ਮੁੱਕੀ ਦੇਣੀ ਆ।
And me too.
Jordan ਮੁੱਕੀ ਦਊਗਾ?
Yeah.
ਦੇਖੋ ਨਾ ਹੁਣ ਆਪਣੇ ਇੱਦਾਂ ਆਟਾ ਪੂਰਾ ਇੱਦਾਂ ਹੋ ਗਿਆ ਆ। ਮੈਂ ਥੋੜ੍ਹਾ ਆਟਾ ਜ਼ਿਆਦਾ ਗੁੰਨਿਆ ਕਿਉਂਕਿ ਅਸੀਂ ਗੁੰਨ ਕੇ ਫਰਿੱਜ 'ਚ ਰੱਖ ਲਈਦਾ ਆ, ਵੀ ਇੱਦਾਂ ਨਹੀਂ ਹੈਗਾ ਵੀ ਜਦੋਂ ਵੀ ਰੋਟੀ ਬਣਾਉਣੀ ਆ ਉਦੋਂ ਹੀ ਆਟਾ ਗੁੰਨਣਾ, ਨਹੀਂ, ਅੱਜ ਕੱਲ੍ਹ ਸਾਰੇ ਇੱਦਾਂ ਹੀ ਕਰਦੇ ਆ। ਫਿਰ ਇਹਦੇ ਨਾਲ ਸੌਖਾ ਹੋ ਜਾਂਦਾ ਕਿਉਂਕਿ ਇੰਨੀ ਬਿਜ਼ੀ ਲਾਈਫ ਆ ਵੀ ਇੰਨਾ ਟਾਈਮ ਨਹੀਂ ਹੁੰਦਾ ਕਿ ਆਪਾਂ ਐਵਰੀ ਟਾਈਮ ਆਟਾ ਗੁੰਨੀਏ ਰੋਟੀ ਬਣਾਉਣ ਲੱਗੇ। ਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਨਾ ਇਹਦੇ ਥੱਲੇ ਲਾਣਾ।
Oh, then.
All done. All done.
ਹੁਣ ਨਾ ਆਟਾ ਮੇਰੇ ਦੀ ਡੋ ਬਣ ਗਈ ਆ ਤੇ ਆਪਾਂ ਇਹਨੂੰ ਹੁਣ ਰੈਸਟ ਦੇ ਲਈ ਰੱਖਣਾ ਆ ਪੰਜ ਮਿੰਟ। ਤੇ ਇੱਧਰ ਮੇਰੀ ਸਬਜ਼ੀ ਵੀ ਮੈਂ ਚੈੱਕ ਕਰ ਲਵਾਂ। ਚਲੋ, ਕੱਦੂ ਨੇ ਕਿੰਨਾ ਪਾਣੀ ਛੱਡ ਦਿੱਤਾ, ਪਰ ਵਧੀਆ ਹੈ, ਇਹਦੇ ਨਾਲ ਕੱਦੂ ਨੇ ਘੁਲ ਜਾਣਾ ਆ ਤਾਂ ਉਹਦੇ ਨਾਲ ਇਹਦਾ ਟੇਸਟ ਬੜਾ ਵਧੀਆ ਆਉਣਾ। ਹੁਣ ਆਪਾਂ ਇਹਨੂੰ ਜਿੱਦਾਂ ਬਿਨਾਂ ਢੱਕੇ ਰਿੰਨਣਾ ਆ ਤਾਂ ਕਿ ਪਾਣੀ ਇਹਦਾ ਸੁੱਕ ਜਾਵੇ ਸਾਰਾ, ਕਿਉਂਕਿ ਜਿਹੜਾ ਪੀਸ ਆ ਆਹ ਦੇ ਨਾ ਸੌਫਟ ਹੋ ਗਏ ਆ, ਪਰ ਜਦੋਂ ਇਹ ਸਾਰਾ ਸੁੱਕ ਜਾਣਾ ਆ ਪਾਣੀ, ਫਿਰ ਉਹ ਜਿੱਦਾਂ ਕਾਫੀ ਵਧੀਆ ਹੋ ਜਾਣਾ ਹੈ।
A few moments later.
ਪੰਜ ਤੋਂ ਸੱਤ ਮਿੰਟ ਹੋ ਗਏ ਆਟਾ ਗੁੰਨੇ ਨੂੰ ਤੇ ਹੁਣ ਆਪਾਂ ਇਹਨੂੰ ਇੱਕ ਵਾਰ ਹੋਰ ਇਹਨੂੰ ਮੁੱਕੀ ਦਵਾਂਗੇ। ਤੇ ਆਪਾਂ ਨਾ ਹੁਣ ਇਸ ਆਟੇ ਨੂੰ ਥੋੜਾ ਪਾਣੀ ਲਾ ਕੇ ਇਹਦਾ ਨਾ ਟੈਕਸਚਰ ਚੇਂਜ ਹੋ ਜਾਣਾ ਆਟੇ ਦਾ ਜਦੋਂ ਆਪਾਂ ਦੂਜੀ ਵਾਰ ਇਦਾਂ ਕਰਦੇ ਆ ਨਾ, ਮੁੱਕੀ ਦਿੰਦੇ ਆ। ਥੋੜਾ ਥੋੜਾ ਪਾਣੀ ਲਾਈ ਜਾਣਾ, ਨਹੀਂ ਤੇ ਹੱਥਾਂ ਨੂੰ ਆਟਾ ਚੁੰਬੜੀ ਜਾਣਾ ਹੈ। ਆਪਾਂ ਇੱਦਾਂ ਇਹਦੀ ਬਾਲ ਜਿਹੀ ਬਣਾ ਲੈਣੀ ਆ ਤਾਂ ਕੰਟੇਨਰ ਵਿੱਚ ਪਾ ਲਾਂਗੇ। ਇੱਧਰ ਆਪਾਂ ਲੈ ਲਿਆ ਆਟਾ, ਸੁੱਕਾ ਆਟਾ, ਤੇ ਇੱਥੋਂ ਆਪਾਂ ਇੱਕ ਪੇੜਾ ਲੈ ਲੈਣਾ, ਇੱਦਾਂ ਇੱਦਾਂ ਪੇੜਾ ਲੈ ਲੈਣਾ। ਇੱਦਾਂ ਫਿਰ ਆਪਾਂ ਇਹਨੂੰ ਗੋਲ ਗੋਲ ਇੱਦਾਂ ਵਧਾ ਲੈਣੀ ਹੈ ਰੋਟੀ ਇਹਦੀ। ਤੇ ਆਪਣੀ ਰੋਟੀ ਗੋਲ ਬਣ ਗਈ ਆ। ਤੇ ਤੇ ਇੱਕ ਰੋਟੀ ਤਾਂ ਬਣ ਜਾਂਦੀ ਹੈ ਨਾ। ਤੇ ਹੁਣ ਆਪਾਂ ਇਹਨੂੰ ਰਾੜਦੇ ਆ। ਸਾਨੂੰ ਤਾਂ ਆਦਤ ਪਈ ਆ ਇਦਾਂ ਵੀ ਰੋਟੀ ਸਾਨੂੰ ਇੰਨੇ ਫਰਕ ਨਹੀਂ ਪੈਂਦਾ ਹੈਗਾ ਰੋਟੀ ਦਾ ਥਲਦੇ ਸਮੇਂ, ਪਰ ਜੇ ਤੁਹਾਨੂੰ ਪ੍ਰੋਬਲਮ ਹੈ ਵੀ ਜ਼ਿਆਦਾ ਗਰਮ ਲੱਗਦੀ ਹੈ ਰੋਟੀ ਤੇ ਚੱਕਣ ਨੂੰ, ਫਿਰ ਆਪਾਂ ਇੱਦਾਂ ਸਪੈਚੂਲਾ ਯੂਜ਼ ਕਰ ਸਕਦੇ ਹਾਂ। ਤੇ ਰੋਟੀ ਦੇ ਆਪਾਂ ਉੱਪਰ ਬਟਰ ਲਗਾ ਲੂੰਗੇ। ਦੇਖੋ ਤੇ ਰੋਟੀ ਕਿੰਨੀ ਸੋਹਣੀ ਫੁੱਲ ਕੇ ਤਿਆਰ ਹੈ ਆਪਣੀ। ਇੱਧਰ ਥੋੜੀ ਚਲੋ।
ਆਪਣੀ ਰੋਟੀ ਕਿੰਨੀ ਪਿਆਰੀ ਆਈ ਆ, ਕਿੰਨਾ ਸੋਹਣਾ ਇਹਦਾ ਕਲਰ ਆਇਆ ਆ, ਬਿਲਕੁਲ ਗੋਲ ਤੇ ਸੌਫਟ। ਹਾਂਜੀ, ਇਹ ਸੀ ਮੇਰੀ ਅੱਜ ਦੀ ਵੀਡੀਓ ਜਿਹਦੇ ਵਿੱਚ ਮੈਂ ਤੁਹਾਨੂੰ ਹਲਵਾ ਕੱਦੂ ਦੀ ਸਬਜ਼ੀ, ਜਿਹੜੀ ਸਾਡੇ ਆਪਣਾ ਘਰ ਦਾ ਹਲਵਾ ਕੱਦੂ ਸੀ, ਉਹਦੀ ਸਬਜ਼ੀ ਬਣਾ ਕੇ ਦਿਖਾਈ ਤੇ ਨਾਲੇ ਸਪੈਸ਼ਲ ਰਿਕੁਐਸਟ ਤੇ ਮੈਂ ਰੋਟੀ ਵੀ ਬਣਾਈ ਅੱਜ, ਆਟਾ ਵੀ ਗੁੰਨਿਆ। ਤੇ I hope ਤੁਹਾਨੂੰ ਇਹ ਵੀਡੀਓ ਪਸੰਦ ਆਊਗੀ। ਪਲੀਜ਼ ਮੇਰੀ ਵੀਡੀਓਜ਼ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲੋ। ਤੇ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਅੱਜ ਦੇ ਲਈ ਇੰਨਾ ਹੀ। Thank you, bye bye.